ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬੀਤੇ ਕੁਝ ਸਾਲਾਂ ਤੋਂ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਸੂਬੇ ਦੇ ਅੰਦਰ ਵੱਖ-ਵੱਖ ਥਾਵਾਂ ਤੇ ਵਾਪਰਦੀਆਂ ਰਹੀਆਂ, ਜਿਸ ਨੂੰ ਲੈ ਕੇ ਸਿੱਖ ਹਿਰਦੇ ਪੂਰੀ ਤਰ੍ਹਾਂ ਵਲੂੰਧਰੇ ਜਾਂਦੇ ਰਹੇ। ਬੇਸ਼ੱਕ ਕਈ ਜਗ੍ਹਾ ਤੇ ਕੁਝ ਉਹ ਲੋਕ ਜਿਹੜੇ ਪੰਥ ਦੋਖੀ ਅਤੇ ਸਿੱਖ ਵਿਰੋਧੀ ਸਨ, ਉਹ ਇਹਨਾਂ ਗਤੀਵਿਧੀਆਂ 'ਚ ਸ਼ਾਮਲ ਹੁੰਦੇ ਪਾਏ ਗਏ, ਪਰ ਜਦੋਂ ਕੋਈ ਸਿੱਖ ਧਰਮ ਨਾਲ ਅੰਮ੍ਰਿਤਧਾਰੀ ਪਰਿਵਾਰ ਨਾਲ ਸੰਬੰਧਿਤ ਬੰਦਾ ਬੇਅਦਬੀ ਦਾ ਦੋਸ਼ੀ ਪਾਇਆ ਜਾਂਦਾ ਤਾਂ ਸਭ ਤੋਂ ਵੱਡਾ ਦੁੱਖ ਉਸ ਵੇਲੇ ਵਾਪਰਦਾ। ਇਹੋ ਜਿਹੀ ਘਟਨਾ ਪਿੰਡ ਝਬਾਲ ਖ਼ੁਰਦ ਵਿਖੇ ਵਾਪਰੀ, ਜਿੱਥੇ ਅੰਮ੍ਰਿਤਧਾਰੀ ਨਹੁੰ ਸੱਸ ਇਸ ਘਟਨਾ ਨੂੰ ਅੰਜਾਮ ਦੇਣ ਦੇ ਦੋਸ਼ ਵਿੱਚ ਕਾਬੂ ਆਈ ਦੱਸੀ ਜਾਂਦੀ ਹੈ। ਬੀਤੇ ਦਿਨੀ ਪਿੰਡ ਝਬਾਲ ਖ਼ੁਰਦ ਵਿਖੇ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਕੂੜੇ ਦੇ ਢੇਰ 'ਚ ਸੁੱਟਣ ਵਾਲੀਆਂ ਨਹੁੰ ਸੱਸ ਨੂੰ ਪਿੰਡ ਵਾਸੀਆਂ ਦੀ ਭਾਰੀ ਜਦੋਜਹਿਦ ਅਤੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਕਾਬੂ ਕਰਕੇ ਪ੍ਰਸ਼ਾਸਨ ਵੱਲੋਂ ਕਰੜੀ ਕਾਰਵਾਈ ਕੀਤੀ ਗਈ ਦੱਸੀ ਜਾਂਦੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਗੁਰਸਿੱਖ ਨੌਜਵਾਨ ਸਮਾਜ ਸੇਵਕ ਬਲਜਿੰਦਰ ਸਿੰਘ ਪਿੰਦੂ, ਸਮਾਜ ਸੇਵੀ ਵਾਤਾਵਰਨ ਪ੍ਰੇਮੀ ਗੁਰਮੀਤ ਸਿੰਘ, ਸ਼ਾਮਜੀਤ ਸਿੰਘ, ਸਰਬਜੀਤ ਸਿੰਘ ਸਮੇਤ ਪਿੰਡ ਦੇ ਸਮੂਹ ਨੌਜਵਾਨਾਂ ਨੇ ਬੇਅਦਬੀ ਘਟਨਾ ਤੋਂ ਬਾਅਦ ਦੋਸ਼ੀਆਂ ਦਾ ਪਤਾ ਲਾਉਣ ਲਈ ਆਪਣੇ ਪੱਧਰ ਤੇ ਖੋਜ ਕਰਨੀ ਸ਼ੁਰੂ ਕੀਤੀ ਅਤੇ ਇਹਨਾਂ ਨੇ ਦੋਸ਼ੀਆਂ ਨੂੰ ਫੜਾ ਕੇ ਹੀ ਸਾਹ ਲਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਇਹ ਸਾਡਾ ਇਹ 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 ਜਿਹੜੀ ਇਹ ਸਾਨੂੰ ਦੇ ਦਿਓ।
ਨਹੀਂ ਨਹੀਂ, ਤੁਸੀਂ ਤੁਸੀਂ ਉਲਟਾ ਇਹ ਗੱਲ ਨੂੰ ਕਰਦੇ ਜੋ ਵੀ ਤਫਤੀਸ਼ ਨਾ ਕਰੋ। ਤਫਤੀਸ਼ ਸਾਨੂੰ ਸਾਡੇ ਪਿੰਡ ਦਾ ਪਤਾ ਹੈ। ਕੱਲ ਅੱਧੇ ਆਖਣ ਡੇ ਵੀ ਈਸਾਈਆਂ ਨੇ ਕੀਤਾ ਵੀ ਸਾਡੇ ਪਿੰਡ ਦੇ ਤਫਾੜ ਪੈਣ ਡਿਆ। ਅਸੀਂ ਤੇ ਰਾਤ ਸਾਢੇ ਬਾਰਾਂ ਵਜੇ ਇਹਨੂੰ ਪੁੱਛੋ ਵੀ ਘਰਾਂ ਨੂੰ ਗਏ ਉੱਥੋਂ। ਜੇ ਇਹ ਇਹ ਕੋਈ ਆਂਦਾ ਇਹ ਫਲਾਣੇ ਨੇ ਕੀਤਾ, ਕੋਈ ਆਂਦਾ ਫਲਾਣੇ ਨੇ, ਇਹ ਚੀਜ਼ ਨੂੰ ਹੋਣਾ ਸਾਨੂੰ ਪਤਾ ਤੁਸੀਂ ਕਰਨ ਡਏ, ਪਰ ਤੁਹਾਡੇ ਤੋਂ ਕੇਸ ਫੜੇ ਆ। ਸਾਡੇ ਨੂੰ ਤੇ ਸਾਡੇ ਪਿੰਡ ਦਾ ਹੈ ਨਾ, ਸਾਡੇ ਇੱਕ ਕਲੰਕ ਲੱਗ ਗਿਆ ਸੀ ਵੀ ਇਹ ਕਿੱਡੀ ਵੱਡੀ ਗੱਲ ਹੋ ਗਈ ਆ, ਸਤਿਕਾਰ ਕਮੇਟੀ ਦੇ ਘੁੰਮਣ ਵਾਲੇ ਬੰਦੇ ਤੇ ਇਹਨਾਂ ਦੇ ਪਿੰਡ ਜਾ ਕੰਮ ਹੋ ਗਿਆ।
ਚਲੋ, ਅਸੀਂ ਕੰਮ ਹੋ ਗਿਆ ਹੁਣ ਜਿਹੜੀ ਅਗਲੀ ਉਹ ਉਹ ਕਾਗਜ਼ ਜਿਹੜੇ ਮੇਨ ਮੇਨ ਜਿਹੜੀ ਤਫਤੀਸ਼ ਦੇ
ਉਹ ਲੈ ਜਿਹੜੇ ਤੁਸੀਂ ਡਾਕੂਮੈਂਟਸ ਦੇਣੇ
ਲਿਆਓ, ਕਿੱਥੇ ਆ?
ਹਿਸਾਬ ਨਾਲ ਜੀ, ਜਿਹੜੀ ਮੇਨ ਚੀਜ਼ ਆ, ਉਹ ਲਓ, ਉਹ ਲਓ, ਐਸ ਦੁਕਾਨ ਜਿਹਦੇ ਤਰੀਕੇ ਨਾਲ।
ਇਹ ਪੰਜ
ਇੱਕ
ਇਹ ਇਹ ਕੀ ਚੀਜ਼ ਹੋਣਗੇ ਤੇ ਸਾਨੂੰ ਇਹ ਕੀ ਹੈ?
ਤੁਹਾਨੂੰ ਇਹ ਸਿੱਖ ਐਂਡ ਫਾਊਂਡੇਸ਼ਨ ਦੇ ਦੀ ਲਿਟਰੇਚਰ ਜਿਹੜਾ ਪਿੰਡ ਚ ਬਣਿਆ
ਹੈ ਜਿਹੜਾ ਉਹਨਾਂ ਵੰਡਿਆ ਸੀ, ਉਹਦੇ ਵਿੱਚੋਂ ਉਹ ਮੁਰਗੀ ਸਾਹਿਬ ਵੰਡੇ ਸੀ।
ਹਾਂ, ਉਹਨਾਂ ਨੇ ਪੰਜ ਗੁਟਕਾ ਸਾਹਿਬ, ਇੱਕ ਲੜਕੀ ਹੈ ਇਹਦੇ
ਮਾਂ ਤੁਸੀਂ ਸ਼ਾਰਟ ਮਾਰ ਰਹੇ, ਤੁਹਾਨੂੰ ਡਿਟੇਲ ਦੱਸ ਦਿੰਦੇ ਸਾਰੀ, ਸ਼ਾਰਟ ਮਾਰ ਲਓ।
ਹਾਂ, ਕਰੋ।
ਟਿਊਸ਼ਨ ਸੈਂਟਰ ਚਲਾਉਂਦੀਆਂ ਦੋ ਲੜਕੀਆਂ ਇੱਥੇ, ਉਹਨਾਂ ਨੇ ਇਹ ਪੰਜ ਗੁਟਕਾ ਸਾਹਿਬ ਵੰਡੇ ਸੀ ਪਿੰਡ 'ਚ, ਚਾਰ ਸਾਨੂੰ ਮਿਲ ਗਏ।
ਠੀਕ ਹੈ।
ਉਹਨਾਂ ਨੇ ਜਦੋਂ ਕੁੜੀਆਂ ਦਾ ਪਤਾ ਕੀਤਾ।
ਮੈਂ ਤਾਂ ਪਹਿਲਾਂ ਮੈਂ ਛੋੜ ਕਰ ਫਿਰ ਮੈਂ ਤੁਹਾਨੂੰ ਕਰਦਾ।
ਤਾਂ ਸਾਰੀ ਡਿਟੇਲ ਨਾਲ ਦੱਸ ਦਿੰਦਾ ਤੁਹਾਨੂੰ ਹਿਸਟਰੀ।
ਹੱਥ ਹੱਥ ਕਰੋ, ਹੱਥ ਕਰੋ, ਛੋਟ ਕਰ ਲਓ, ਛੋਟ
ਪਿੱਛੇ ਆਓ ਅੱਗੇ।
ਜੀ ਇੱਧਰ।
ਸਾਰੇ ਪਿੱਛੇ ਆਓ।
ਬਹੁਤ ਪਿੱਛੇ।
ਕੋਈ ਇਹਨੇ ਠਾਹ ਹੋਣਾ ਵਾ ਕੀ ਹੈ।
ਬਸ ਬਸ।
ਜਿੰਦਰ ਸਿੰਘ।
ਇਹ ਜਿਹੜੀ ਕੱਲ ਗੁਟਕਾ ਸਾਹਿਬ ਦੀ ਬੇਅਦਬੀ, ਉਹ ਚ ਕੀ ਹੁਣ ਗਾ ਤੁਸੀਂ ਲੱਭਿਆ ਦਾ?
ਉਹਦੇ ਨਾਲ ਜੀ ਕੱਲ ਕੁਝ ਬੱਚਿਆਂ ਨੇ ਬੱਚਿਆਂ ਨੂੰ ਅਸੀਂ ਕਿਹਾ ਕਿ ਸ਼ਾਇਦ ਤੁਸੀਂ ਕਿਸੇ ਨੇ ਪਾਟੇ ਗੁਟਕਾ ਸਾਹਿਬ ਵੇਖੇ ਆ ਪਹਿਲਾਂ ਸਕੂਲ ਟਾਈਮ 'ਤੇ ਜਾਂ ਕਦੇ ਆਉਂਦਿਆਂ ਜਾਂਦਿਆਂ ਕਿਸੇ ਨੂੰ ਪਾੜਦਿਆਂ ਵੇਖਿਆ ਜਾਂ ਕੁਛ, ਤੇ ਇੱਕ ਲੜਕੀ ਨੇ ਕਿਹਾ ਕਿ ਗੁਟਕਾ ਸਾਹਿਬ ਪਾਟੇ ਮੈਂ ਨਹੀਂ ਵੇਖੇ, ਪਰ ਇਹਦੇ ਨਾਲ ਦੇ ਗੁਟਕਾ ਸਾਹਿਬ ਸਾਨੂੰ ਇੱਕ ਉਧਰ ਕਲਾਸ ਚੱਲਦੀ ਹੈ ਉਹਨਾਂ ਨੇ ਦਿੱਤੇ ਸੀ।
ਅੱਛਾ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਕਲਾਸ ਚੱਲਦੀ ਆ, ਉਹ ਫਿਰ ਅਸੀਂ ਉਹਨਾਂ ਕੋਲ ਪਤਾ ਕੀਤਾ, ਉਹ ਕੁੜੀ ਮਨਪ੍ਰੀਤ ਕੌਰ ਆ, ਉਹ ਕਲਾਸ ਲਾਉਂਦੇ ਸੀ।
ਹੂੰ। ਅੱਛਾ।
ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਪੰਜ ਗੁਟਕਾ ਸਾਹਿਬ ਮੈਨੂੰ ਆਏ ਸੀ ਸਿੱਖ ਐਡ ਫਾਊਂਡੇਸ਼ਨ ਵੱਲੋਂ, ਜਿਹੜੀ ਸੰਸਥਾ ਵੱਲੋਂ ਉਹ ਆਪਣਾ ਟਿਊਸ਼ਨ ਸੈਂਟਰ ਚਲਾਉਂਦੇ ਆ।
ਅੱਛਾ। ਅੱਛਾ ਜੀ।
ਉਹਨੇ ਫਿਰ ਦੱਸਿਆ ਵੀ ਮੈਂ ਕਿੰਨਾ ਕਿੰਨਾ ਘਰਾਂ ਦੇ ਵਿੱਚ ਦਿੱਤੇ ਆ ਜੀ।
ਹੂੰ।
ਉਹ ਅਸੀਂ ਘਰਾਂ ਚੋਂ ਸਾਰਿਆਂ ਚੋਂ ਪੁੱਛਗਿੱਛ ਕੀਤੀ, ਚਾਰ ਗੁਟਕਾ ਸਾਹਿਬ ਮਿਲ ਗਏ ਸਾਨੂੰ, ਇੱਕ ਘਰ ਚੋਂ ਨਹੀਂ ਮਿਲਿਆ, ਪਰ ਉਹ ਘਰ ਵਾਲੇ ਮੁੱਕਰ ਗਏ ਸੀ ਕਿ ਸਾਨੂੰ ਆਇਆ ਹੀ ਨਹੀਂ, ਇਹ ਛੋਟੇ ਬੱਚੇ ਨੂੰ ਦਿੱਤਾ ਹੋ ਸਕਦਾ ਬਾਹਰ ਦੇ ਕਿਤੇ ਡਿੱਗ ਪਿਆ ਹੋਵੇ, ਪਰ ਸਾਨੂੰ ਆਇਆ ਨਹੀਂ।
ਹੂੰ। ਅੱਛਾ ਜੀ। ਅੱਛਾ। ਅੱਛਾ। ਹੂੰ।
ਉਹ ਇੱਕ ਸਾਲ ਪਹਿਲਾਂ ਦਿੱਤਾ ਸੀ।
ਅੱਛਾ ਜੀ।
ਪਰ ਜਦੋਂ ਵਿਸਥਾਰ ਨਾਲ ਪਤਾ ਕੀਤਾ, ਚੰਗੇ ਤਰੀਕੇ ਨਾਲ ਉਹਨਾਂ ਨੂੰ ਪੁੱਛਗਿੱਛ ਕੀਤੀ, ਰਾਤ ਸੱਦਿਆ, ਪਰ ਫਿਰ ਉਹ ਮੰਨ ਗਏ।
ਹੂੰ। ਹੂੰ।
ਫਿਰ ਇੱਕ ਉਹਨਾਂ ਦੇ ਜਿਹੜੇ ਨਾਲ ਬੇਅਦਬੀ ਦੇ ਟਾਈਮ 'ਤੇ ਜਿਹੜੇ ਕਾਗਜ਼ ਸੁੱਟੇ ਸੀ ਉੱਥੇ, ਜਦੋਂ ਉੱਥੇ ਗੁਟਕਾ ਸਾਹਿਬ ਦੇ ਪੰਨੇ ਪਾੜ ਕੇ ਸੁੱਟੇ ਆ, ਜਿਹੜੇ ਡਿੱਗੇ ਸੀ ਨਾ ਉੱਥੇ ਜੀ, ਉਹਨਾਂ ਦੇ ਨਾਲ ਦਾ ਸੰਬੰਧਿਤ ਸਮਾਨ ਸਾਨੂੰ ਮਿਲ ਗਿਆ ਜੀ ਉੱਥੋਂ,
ਹੂੰ। ਹਾਂਜੀ। ਓਏ। ਅੱਛਾ ਜੀ।
ਬਾਹਰੋਂ ਉਹਨਾਂ ਦੇ ਘਰੋਂ ਮਿਲ ਗਿਆ, ਕਿਤਾਬਾਂ ਉਹ ਮਿਲ ਗਈਆਂ ਜਿਨ੍ਹਾਂ ਦੇ ਵਿਚਲੇ ਪੇਪਰ ਵੀ ਉਹ ਨਾਲ ਹੀ ਰੂੜੀ ਤੋਂ ਮਿਲੇ ਸੀ ਜਿੱਥੇ ਬੇਅਦਬੀ ਹੋਈ ਹੈ, ਉਹਨਾਂ ਨੇ ਪਾੜ ਕੇ ਪੰਨੇ ਸੁੱਟੇ ਸੀ।
ਅੱਛਾ ਜੀ। ਜੀ। ਹਾਂਜੀ।
ਅਤੇ ਉਹ ਗੱਲ ਕਲੀਅਰ ਹੋ ਗਈ ਜੀ।
ਹੂੰ।
ਫਿਰ ਉਹਨਾਂ ਰਾਤੀ ਕਿਹਾ ਮਾਫੀ ਦੇ ਦਿਓ ਸਾਨੂੰ।
ਹੂੰ।
ਮਾਫੀ ਵਾਲੀ ਗੱਲ ਤਾਂ ਕੋਈ ਨਹੀਂ ਸੀ, ਪਿੰਡ ਦਾ ਇਕੱਠ ਹੋਇਆ ਅਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਤੇ ਜੀ ਦੋਨੇ ਜਾਣੇ। ਹੁਣ ਅਗਲੀ ਕਾਰਵਾਈ ਪੁਲਿਸ ਕਰੂਗੀ ਜੀ, ਅਤੇ ਪੁਲਿਸ ਨੇ ਸਾਡਾ ਸਹਿਯੋਗ ਕੀਤਾ ਜੀ ਪੂਰਾ ਸਾਰੇ ਬੰਨੇ।
ਭਾਜੀ, ਇਹ ਇਹਨੂੰ ਆਪਾਂ ਹੁਣ ਕੀ ਕਹਿ ਸਕਦੇ ਹਾਂ, ਇਹ ਭੁੱਲ ਹੋਈ ਆ ਕਿ ਜਾਂ ਕਿਸੇ ਨੇ ਜਾਣ ਬੁੱਝ ਕੇ?
ਨਹੀਂ ਹੋਈ ਤੇ ਭੁੱਲ ਆ, ਪਰ ਮਾਂ ਨੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਸਾਰਾ ਕੁਛ ਕੀਤਾ ਜੀ।
ਅੱਛਾ।
ਹਾਂ,
ਹੁਣ ਕਿੰਨੇ ਬੰਦੇ ਬੰਦੇ ਪੁਲਿਸ ਨੇ ਅਰੈਸਟ ਕੀਤੇ ਆ, ਕਿੰਨੇ?
ਦੋ ਆ ਜੀ, ਨੌ ਸੱਸ ਦੋਨੇ।
ਨੌ ਸੱਤ।
ਹਾਂਜੀ ਹਾਂਜੀ ਹਾਂ।
ਠੀਕ ਹੈ। ਇਹ ਜਿਹੜੀ ਜਿਹੜੀ ਜਾਂਚ ਕੀਤੀ ਗਈ ਸਾਰਾ, ਤੁਸੀਂ ਆਪਣੇ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਇਹ ਲੱਭਿਆ ਗਿਆ ਸਾਰਾ ਵੀ ਹੈਗੇ ਸੀ?
ਪੁਲਿਸ ਦੇ ਸਹਿਯੋਗ ਨਾਲ ਹੈ ਜੀ, ਜਿੰਨੀਆਂ ਵੱਖ-ਵੱਖ ਇੰਟੈਲੀਜੈਂਸ ਜਿੰਨੀਆਂ ਇੱਥੇ ਤੁਰੀਆਂ ਫਿਰਦੀਆਂ ਸੀ ਟੀਮਾਂ, ਉਹਨਾਂ ਨੇ ਆਪਣੇ ਤੌਰ 'ਤੇ ਪਤਾ ਕੀਤਾ, ਅਸੀਂ ਪਿੰਡ ਤੌਰ 'ਤੇ ਆਪਣੇ ਤੌਰ 'ਤੇ ਕੀਤਾ, ਪਰ ਜੋ ਸਾਨੂੰ ਫਾਈਨਲ ਮਿਲਿਆ ਉਹ ਅਸੀਂ ਪੁਲਿਸ ਨੂੰ ਵੀ ਦੇ ਦਿੱਤਾ ਸਾਰਾ ਕੁਛ, ਅਤੇ ਉਹ ਸਾਡੇ ਕੋਲ ਵੀ ਹੈਗਾ ਜੀ ਕੁਛ, ਉਹ ਵੀ ਹੁਣ ਦੇਣ ਚੱਲੇ ਆ ਜੀ ਪੁਲਿਸ ਨੂੰ।
ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂ।
ਇਹ ਗੁਰਮੀਤ ਭਾਜੀ, ਕੀ ਕਹਿਣਾ ਚਾਹੋਗੇ, ਇਹ ਜਿਹੜੇ ਗੁਟਕੇ ਤੁਸੀਂ ਹੱਥੇ ਫੜੇ ਆ, ਇਹ ਕਿੰਨੇ ਪੁਰਾਣੇ ਹੈਗੇ ਆ?
ਇਹ ਨਾ ਡੇਢ ਸਾਲ ਪਹਿਲਾਂ ਸਾਡੇ ਪਿੰਡ 'ਚ ਦਿੱਤੇ ਗਏ ਪੰਜ ਗੁਟਕੇ।
ਅੱਛਾ।
ਦੋ ਸੈਂਟਰ ਚੱਲਦੇ, ਦੋ ਜਨਾਨੀਆਂ ਨੂੰ ਪੰਜ।
ਕਿੰਨੇ ਸਾਲ, ਇਹ ਕਿੰਨੇ ਸਾਲ ਪਹਿਲਾਂ?
ਡੇਢ ਸਾਲ।
ਡੇਢ ਸਾਲ ਪਹਿਲਾਂ।
ਪੰਜ ਪੰਜ ਗੁਟਕੇ ਦਿੱਤੇ ਗਏ ਆ।
ਇਹ ਕਿੰਨੇ ਬੰਦਿਆਂ ਨੂੰ?
ਦੋ ਲੇਡੀਜ਼ ਆ ਜਿਹੜੀਆਂ ਕ- ਕ-
ਦੋ ਪਰਿਵਾਰਾਂ ਨੂੰ?
ਨਾ, ਦੋ ਸੈਂਟਰਾਂ
ਨਾ ਦੋ ਸੈਂਟਰਾਂ ਨੂੰ, ਦੋ ਸੈਂਟਰ ਚੱਲਦੇ ਖਾਲਸਾ ਏਡ ਦੇ।
ਦੋ ਸੈਂਟਰ। ਅੱਛਾ ਜੀ।
ਇੱਥੇ ਟਿਊਸ਼ਨ ਦਿੰਦੇ ਬੱਚਿਆਂ ਨੂੰ, ਪੜ੍ਹਾਈ ਕਰਾਉਂਦੇ, ਨਾਲ ਗੁਰਮਤਿ ਵੀ ਸਿਖਾਉਂਦੇ ਆ।
ਜੀ। ਠੀਕ ਹੈ।
ਉਹਨਾਂ ਨੂੰ ਦਿੱਤੇ ਗਏ ਤੇ ਜਦੋਂ ਇਹ ਸਾਰੀ ਗੱਲ ਇਹਨੇ ਦੱਸ ਦਿੱਤੀ ਬਲਜਿੰਦਰ ਸਿੰਘ ਨੇ, ਜਿਹੜਾ ਮੁੰਡਾ ਅੰਗਦ ਹੈ ਇੱਕ, ਅੰਗਦ ਨੂੰ ਮਿਲਿਆ ਹੈ ਗੁਟਕਾ, ਤੇ ਅੰਗਦ ਦੇ ਘਰ ਗਏ ਤੇ ਉਹਨਾਂ ਸਾਨੂੰ ਆਹ ਦੋ ਧਾਰਮਿਕ ਬੁੱਕਸ ਦਿੱਤੀਆਂ ਨੇ।
ਹਾਂਜੀ। ਹੂੰ। ਹੂੰ। ਅੱਛਾ ਜੀ।
ਤੇ ਨਾਲ ਹੀ ਉਹਦੀ ਦਾਦੀ ਨੇ ਕਹਿਤਾ ਵੀ ਸਾਨੂੰ ਛੋਟਾ ਗੁਟਕਾ ਨਹੀਂ ਮਿਲਿਆ, ਸਾਨੂੰ ਧਾਰਮਿਕ ਬੁੱਕਸ ਮਿਲੀਆਂ ਵਾ।
ਹਾਂਜੀ।
ਜਦੋਂ ਇਹ ਦਿੱਤੀਆਂ ਤੇ ਇਹ ਸਾਨੂੰ ਤੇ ਕਨਫਰਮ ਹੀ ਵੀ ਉਹਨਾਂ ਦੇ ਘਰ ਗੁਟਕਾ ਆਇਆ, ਕਿਉਂਕਿ ਵੱਡਿਆਂ ਦੇ ਤੇ ਕੋਈ ਲਾਗਤ ਬਾਜੀ ਨਾਲ ਦੱਸ ਦੂਗਾ, ਛੋਟੇ ਬੱਚੇ ਚੌਥੀ ਪੰਜਵੀਂ ਕਲਾਸ ਦੇ ਇੱਕ ਦੂਜੇ ਨੂੰ ਦੱਸ ਚੁੱਕੇ ਸਾਨੂੰ ਵੀ ਇਹ ਹੈ ਬੱਚੇ ਨੂੰ ਮਿਲਿਆ।
ਹੂੰ।
ਸਾਰੇ ਬੱਚਿਆਂ ਨੂੰ ਪਤਾ ਸੀ ਤਕਰੀਬਨ ਕਲਾਸ 'ਚ ਵੀ ਕਿਹਨੂੰ ਗੁਟਕਾ ਮਿਲਿਆ, ਕਿਹਨੂੰ ਨਹੀਂ ਮਿਲਿਆ।
ਠੀਕ ਹੈ ਜੀ।
ਇਹ ਤੋਂ ਇਹ ਹੋਇਆ ਵੀ ਜਦੋਂ ਉਹਨਾਂ ਇਹ ਦਿੱਤੇ ਤੇ ਆਹ ਇੱਕ ਪਾਰਟ ਆ ਜਿਹੜਾ ਆਪਾਂ ਨੂੰ ਗੁਟਕੇ ਦੇ ਅੰਗਾਂ ਦਾ ਮਿਲਿਆ ਹੈ।
ਹੂੰ।
ਇਹ ਛੋਟੇ ਸਾਹਿਬਜ਼ਾਦਿਆਂ ਦੀ ਕਿਤਾਬ ਆ।
ਅੱਛਾ, ਉਹਦੇ ਨਾਲ ਹੀ ਮਿਲਿਆ।
ਇਹਦਾ ਪੰਜਵਾਂ ਪੇਜ ਆ ਜਿਹੜਾ ਇਹ ਗੁਟਕੇ ਦੇ ਨਾਲ ਮਿਲਿਆ ਹੈ।
ਅੱਛਾ ਜੀ।
ਜਿਹੜਾ ਉਹਨਾਂ ਆਪਣੇ ਹੱਥੀਂ ਸਾਨੂੰ ਆਹ ਦੋ ਦਿੱਤੇ ਆ ਨਾ, ਇਹਦੇ ਚੋਂ ਪਾਟਾ ਆ ਪੇਜ ਜਿਹੜਾ ਇਹ ਗੁਟਕਿਆਂ ਦੇ ਨਾਲ।
ਵੀ ਇੱਥੋਂ ਤੁਹਾਨੂੰ ਪਤਾ ਲੱਗਾ ਵੀ ਇਹ।
ਇਹ ਇਹ ਤੋਂ ਆ ਇਹ ਕਨਫਰਮ ਹੋ ਗਿਆ, ਪਤਾ ਸਾਨੂੰ ਪਹਿਲਾਂ ਹੀ, ਪਰ ਸੌ ਪਰਸੈਂਟ ਕਨਫਰਮ ਹੋ ਗਿਆ ਵੀ ਇਹ ਇਹ ਜਿਹੜੇ ਆ ਕਿ ਹੁਣ ਪਤਾ ਨਹੀਂ ਉਹਨਾਂ ਕਿਹੜੀ ਮਨਸ਼ਾ ਨਾਲ ਕੀਤਾ ਵਾ, ਕਿਉਂ ਕੀਤਾ ਵਾ, ਇਹ ਇਹਦੇ ਬਾਰੇ ਸਾਨੂੰ ਨਹੀਂ, ਇਹ ਪੁਲਿਸ
ਅੱਛਾ ਜੀ। ਹੂੰ। ਹੂੰ।
ਇਹ ਹੁਣ ਪੁਲਿਸ
ਕਲੀਅਰ ਕਰੂਗੀ।
ਹੂੰ। ਹੁਣ ਤੁਸੀਂ ਫਿਰ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਵਾ ਜਿਸ ਤਰ੍ਹਾਂ ਇਹ
ਮੰਗ ਸਭ ਤੋਂ ਤੇ ਵੱਡੀ ਇਹ ਗੱਲ ਹੈ, ਅਸੀਂ ਤੇ ਸ਼ੁਕਰ ਕਰਨ ਡਏ ਆ ਗੁਰੂ ਸਾਹਿਬ ਦਾ ਵੀ ਇਹ ਮਸਲਾ ਸਾਹਮਣੇ ਆ ਗਿਆ, ਕਿਉਂਕਿ ਪਿੰਡ 'ਚ ਕੋਈ ਕੁਛ ਆਂਦਾ ਸੀ, ਕੋਈ ਕੁਛ ਆਂਦਾ ਸੀ।
ਸਾਹਮਣੇ। ਹੂੰ।
ਇੱਥੇ ਜਿਹੜਾ ਨਾ ਧਾਰਮਿਕ ਤੌਰ ਤੇ ਬਰਾਦਰੀਆਂ 'ਚ ਜਿਹੜਾ ਉਹ ਫਿੱਕ ਪੈਣ ਵਾਲੀ ਗੱਲ ਹੋਣ ਡਈ ਸੀ ਵੀ ਇਹਨੇ ਕੀਤਾ, ਉਹਨੇ ਕੀਤਾ।
ਹੂੰ।
ਸਭ ਤੋਂ ਵੱਡੀ ਗੱਲ ਤੇ ਉਹ ਹੋਈ ਆ ਵੀ ਉਹ ਜਿਹੜਾ ਢਲ ਗਿਆ। ਦੂਜੀ ਗੱਲ ਇਹ ਆ ਵੀ ਇਹ ਜਿਹੜਾ ਕਰਨ ਵਾਲਾ ਵਾ ਉਹ ਇੱਕ ਸਿੱਖ ਪਰਿਵਾਰ ਆ।
ਅੱਛਾ ਜੀ।
ਜੇ ਕਿਤੇ ਹੋਰ ਕਮਿਊਨਿਟੀ ਦਾ ਇਹ ਬੰਦਾ ਨਿਕਲ ਆਉਂਦੇ ਤੇ ਇਹ ਪੰਜਾਬ ਵਾਸਤੇ ਬਹੁਤ ਵੱਡਾ ਭਾਂਬੜ ਸੀ।
ਹੂੰ।
ਜਿਹੜੀਆਂ ਪੋਜ਼ੀਟਿਵ ਗੱਲਾਂ ਆਪਾਂ ਉਹ ਦੱਸਣ ਡਏ ਆ ਤੇ ਇਹ ਹੁਣ ਵਧੀਆ ਵਾ, ਬਾਕੀ ਪੁਲਿਸ ਦੇ ਹਵਾਲੇ ਕਰਤਾ ਲੇਡੀ ਨੂੰ ਤੇ ਉਹ ਹੁਣ
ਬਿਲਕੁਲ, ਹਾਂਜੀ ਹਾਂਜੀ।
ਉੱਤੇ ਜੋ ਅਗਲੇਰੀ ਕਾਰਵਾਈ ਕਰ ਰਹੇ, ਪੁੱਛ ਗਿੱਛ ਕਰ ਰਹੇ।
ਤੁਹਾ- ਤੁਹਾਡੇ ਵੱਲੋਂ ਮਤਲਬ ਪਿੰਡ ਵਾਸੀਆਂ ਵੱਲੋਂ ਮਤਲਬ ਕਿ ਅਹ, ਜਿਹੜਾ ਕਿਉਂਕਿ ਤੁਹਾਡੇ ਪਿੰਡ ਦੇ ਰਹਿਣ ਵਾਲੇ ਆ, ਤੇ ਤੁਸੀਂ ਆਪਣੇ ਪਿੰਡ ਵੱਲੋਂ ਉਹਨਾਂ ਦੇ ਵਾਸਤੇ ਕੀ ਕੀਤਾ ਗਿਆ?
ਹਾਂਜੀ।
ਮਤਲਬ ਕੋਈ ਲੱਗਦਾ ਵੀ ਇਹ ਵਾਕਈ ਦੋਸ਼ੀ ਹੈ ਤਾਂ ਕਰਕੇ ਉਹਨਾਂ ਨੂੰ?
ਨਹੀਂ, ਦੋਸ਼ੀ ਤੋਂ ਮੰਨ ਗਏ ਜੀ।
ਅੱਛਾ ਜੀ।
ਹਾਂ, ਉਹ ਮੰਨ ਗਏ, ਗਲਤੀ ਸਾਡੇ ਕੋਲ ਹੋ ਗਈ।
ਅੱਛਾ ਜੀ।
ਨਾਲੇ ਹੁਣ ਆ ਤੁਹਾਡੇ ਸਾਹਮਣੇ ਵੇਖੋ, ਇਹ
ਹੂੰ।
ਮੰਨੇ ਵੀ ਉਹ ਅਖੀਰ ਤੇ ਜਾ ਕੇ, ਇਹ ਨਹੀਂ ਵੀ ਵੀ ਨਹੀਂ।
ਇਹ ਨਾ ਰਾਤ ਸਾਢੇ ਬਾਰਾਂ ਵਜੇ ਤੱਕ ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਵੀ ਅਸੀਂ ਇੱਕ ਗੱਲ ਕੀਤੀ ਆ, ਪਰ ਪ੍ਰੂਫ ਸੌ ਪਰਸੈਂਟ ਇੱਕ ਹੁੰਦਾ ਨਾ ਨੜਿਨਵੇਂ ਪੁਆਇੰਟ ਨੜਿਨਵੇਂ, ਸੌ ਪਰਸੈਂਟ ਜਿਹੜਾ ਪ੍ਰੂਫ ਮਿਲ ਗਿਆ ਵੀ ਉਹਨਾਂ ਨੇ ਕੀਤਾ।
ਹੂੰ। ਹੂੰ। ਹਾਂਜੀ।
ਹੁਣ ਦੋ ਦੋ ਜਣਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ, ਸੱਸ ਤੇ ਨੂੰਹ, ਉਹਨਾਂ ਦਾ ਘਰ ਦਾ ਬੰਦਾ ਕੋਈ ਇਹ 'ਚ ਕੋਈ ਹੈ ਨਹੀਂ ਆ, ਇਨਵੋਲਵ ਨਹੀਂ ਆ।
ਇਨਵੋਲਵ ਨਹੀਂ ਹੈ।
ਉਹਨਾਂ 'ਚ ਵੀ ਹੁਣ ਵੇਖਿਆ ਜਾਊਗਾ ਵੀ ਸੱਸ ਦੋਸ਼ੀ ਅਗਰ ਨੌ ਆ, ਜਿਹੜਾ ਬੇਗੁਨਾਹ ਹੋਊਗਾ ਉਹਨੂੰ ਛਡਾਇਆ ਜਾਊਗਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਵਾਂਗੇ, ਭਾਵੇਂ ਉਹ ਕੋਈ ਵੀ ਹੈ, ਸਾਰੇ ਪਿੰਡ ਵੱਲੋਂ।
ਤੇ ਸਰ, ਜਿਹੜਾ ਕੱਲ੍ਹ ਝਬਾਲ ਖ਼ੁਰਦ ਸਰ ਕਿ ਗੁਟਕਾ ਸਾਹਿਬ ਦੀ ਬੇਅਦਬੀ ਸਰ, ਕੀ ਸਰ ਕਾਰਵਾਈ ਕੀਤੀ ਹੁਣ ਤੱਕ?
ਹਾਂਜੀ, ਇਹਦੇ ਵਿੱਚ ਜਿਹੜੇ ਜੀ ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਕੱਲ੍ਹ ਜਿਹੜੇ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਕੈਮਰੇ ਜਿਹੜੇ ਆ ਉਹ ਖੰਗਾਲੇ ਸੀਗੇ, ਬਟ ਕੈਮਰਿਆਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਬਾਹਰੋਂ ਕੋਈ ਵੀ ਬੰਦਾ ਜਿਹੜਾ ਪਿੰਡ ਦੇ ਵਿੱਚ ਐਂਟਰ ਨਹੀਂ ਹੋਇਆ। ਤੇ ਫਿਰ ਜਿਹੜੀ ਆ ਬਰੀਕੀ ਦੇ ਨਾਲ ਅਸੀਂ ਆਪਣੇ ਸੋਰਸ ਲਗਾਏ ਹੋਏ ਸੀਗੇ ਤੇ ਉੱਥੋਂ ਸੋਰਸਾਂ ਰਾਹੀਂ ਤੇ ਪਿੰਡ ਚੋਂ ਪਤਾ ਲਗਾ ਕੇ ਇਹ ਜਿਹੜਾ ਵਾ ਕੇਸ ਨੂੰ ਟਰੇਸ ਕੀਤਾ ਗਿਆ। ਪੂਰੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਇਹ ਕੇਸ ਟਰੇਸ ਕਰਕੇ ਦੋ ਲੇਡੀਜ਼ ਆ, ਇੱਕ ਸਰਜੀਤ ਕੌਰ ਤੇ ਰਾਜਵੀਰ ਕੌਰ ਰਾਜੂ, ਇਹ ਦੋਨੋਂ ਨੌ ਸੱਸ ਨੇ। ਇਹਨਾਂ ਨੂੰ ਜਿਹੜਾ ਹਿਰਾਸਤ 'ਚ ਲਿਆ ਏ ਤੇ ਉਹਨਾਂ ਨੂੰ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊ।
ਸਰ, ਕੀ ਅਹ, ਲੱਗਾ ਜਿਹੜਾ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ, ਕੋਈ ਜਾਣਬੁੱਝ ਕੇ ਭੁੱਲ ਹੋਈ ਆ ਜਾਂ ਕਿਸ ਤਰ੍ਹਾਂ ਕੀ ਜਾਂ?
ਇਹ ਉਹਨਾਂ ਦੇ ਜੀ ਤਫਤੀਸ਼ ਦਾ ਵਿਸ਼ਾ ਵਾ, ਇਹਨੂੰ ਇਹ ਤਸਦੀਕ ਤਫਤੀਸ਼ ਤਸਦੀਕ ਕਰਕੇ ਤੇ ਫਿਰ ਅਗਲੀ ਜੋ ਵੀ ਅਪਡੇਟ ਹੋਈ ਉਹ ਤੁਹਾਨੂੰ ਦੱਸ ਦਿੱਤੀ ਜਾਊ।
ਪਿੰਡ ਵਾਸੀਆਂ ਨੂੰ ਸਰ ਕਿੰਨਾ ਕੁ ਸਹਿਯੋਗ ਮਿਲਿਆ ਜੀ ਇਸ ਕੰਮ 'ਚ?